ਸਤਿ ਸ਼੍ਰੀ ਅਕਾਲ, Kalyan TV Punjab ਵੇਖ ਲਓ ਤੁਸੀਂ ਤੇ ਬਠਿੰਡਾ ਦੇ ਵਿੱਚ ਜੇਕੇ ਲక్ష్ਮੀ ਸੀਮੈਂਟ ਦੇ ਵੱਲੋਂ ਇੱਕ ਵਿਸ਼ੇਸ਼ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਕੈਂਪ ਕੰਪਨੀ ਦੇ ਚੇਅਰਮੈਨ ਸ਼੍ਰੀ ਹਰੀ ਸ਼ੰਕਰ ਸਿੰਘਾਨੀਆ ਦੇ ਜਨਮਦਿਨ ਦੇ ਸ਼ੁਭ ਮੌਕੇ ਤੇ ਹੋਇਆ ਤੇ ਕੰਪਨੀ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਖੂਨਦਾਨ ਕੈਂਪ ਸਮਾਜ ਦੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਖੂਨਦਾਨ ਇੱਕ ਮਹਾਨ ਦਾਨ ਹੈ ਜੋ ਕਿ ਕਈ ਜ਼ਿੰਦਗੀਆਂ ਬਚਾ ਸਕਦਾ ਹੈ ਤੇ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕੰਪਨੀ ਦੇ ਕਰਮਚਾਰੀ ਤੇ ਸਥਾਨਕ ਲੋਕਾਂ ਦੇ ਵਿੱਚ ਉਤਸ਼ਾਹ ਨਜ਼ਰ ਆਇਆ ਤੇ ਖੂਨਦਾਨ ਕਰਨ ਵਾਲਿਆਂ ਦੇ ਵਿੱਚ ਕਾਫੀ ਜੋਸ਼ ਸੀ। ਬਠਿੰਡਾ ਦੇ ਸਥਾਨਕ ਨਾਗਰਿਕਾਂ ਨੇ ਇਸ ਪੁੰਨ ਦੇ ਕੰਮ ਦੇ ਵਿੱਚ ਯੋਗਦਾਨ ਪਾਇਆ। ਸਿਹਤ ਵਿਭਾਗ ਦੇ ਡਾਕਟਰ ਤੇ ਨਰਸਾਂ ਦੀ ਟੀਮ ਦੇ ਵੱਲੋਂ ਖੂਨ ਇਕੱਠਾ ਕਰਨ ਦੇ ਵਿੱਚ ਸਹਿਯੋਗ ਦਿੱਤਾ ਗਿਆ। ਇਹ ਯਕੀਨੀ ਬਣਾਇਆ ਗਿਆ ਕਿ ਸਾਰੀਆਂ ਸੁਰੱਖਿਆ ਮਾਪਦੰਡਾਂ ਦੀ ਪਾਲਣਾ ਕੀਤੀ ਜਾਵੇ। ਜੇਕੇ ਲక్ష్ਮੀ ਸੀਮੈਂਟ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਕੰਮ ਦੇ ਵਿੱਚ ਸਰਗਰਮ ਰਹੀ ਹੈ ਤੇ ਖੂਨਦਾਨ ਕੈਂਪ ਉਸੇ ਲੜੀ ਦਾ ਹਿੱਸਾ ਹੈ। ਕੰਪਨੀ ਨੇ ਭਵਿੱਖ ਦੇ ਵਿੱਚ ਵੀ ਅਜਿਹੇ ਭਲਾਈ ਦੇ ਕੰਮ ਜਾਰੀ ਰੱਖਣ ਦਾ ਵੀ ਸੰਕਲਪ ਲਿਆ।
ਹਾਂ ਸਰ, ਕੀ ਨਾਮ ਆ ਤੇ ਕਿਹੜੀ ਕੰਪਨੀ ਹੈ, ਕੀ ਕਹਿਣਾ ਚਾਹੁੰਦੇ ਹੋ?
ਜੇਕੇ ਲక్ష్ਮੀ ਸੀਮੈਂਟ ਵੱਲੋਂ ਹਰ ਸਾਲ 20 ਜੂਨ ਨੂੰ ਸ਼੍ਰੀ ਹਰੀਪਤ ਸਿੰਘਾਨੀਆ ਜੀ, ਜੋ ਚੇਅਰਮੈਨ ਸੀਗੇ ਜੇਕੇ ਲక్ష్ਮੀ ਸੀਮੈਂਟ ਦੇ, ਉਹਨਾਂ ਦੇ ਜਨਮ ਦਿਨ ਦੇ ਉੱਤੇ ਜੇਕੇ ਲక్ష్ਮੀ ਸੀਮੈਂਟ ਲਿਮਟਿਡ ਪੂਰੇ ਇੰਡੀਆ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਖੂਨਦਾਨ ਦਾ ਆਯੋਜਨ ਕਰਦੀ ਹੈ। ਦੇਸ਼ ਦੇ ਜਿੱਥੇ-ਜਿੱਥੇ ਜੇਕੇ ਲక్ష్ਮੀ ਸੀਮੈਂਟ ਦੇ ਦਫ਼ਤਰ ਨੇ, ਜਿੱਥੇ-ਜਿੱਥੇ ਇਹ ਆਪਣਾ ਬਿਜ਼ਨਸ ਕਰਦੀ ਹੈ, ਉੱਥੇ-ਉੱਥੇ ਆਪਾਂ ਖੂਨਦਾਨ ਦਾ ਆਯੋਜਨ ਕਰਦੇ ਹਾਂ। ਜਿਵੇਂ ਅਸੀਂ ਜਾਣਦੇ ਹਾਂ, ਖੂਨਦਾਨ ਮਹਾਦਾਨ। ਇੱਕ ਬੋਤਲ ਜੇ ਆਪਾਂ ਖੂਨ ਦੀ ਦਾਨ ਕਰਦੇ ਹਾਂ, ਉਹ ਤਿੰਨ ਜ਼ਿੰਦਗੀਆਂ ਬਚਾਉਂਦੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਆਪਾਂ ਬਠਿੰਡਾ ਦੇ ਵਿੱਚ ਸਾਡੇ JK Lakshmi cement limited regional office ਦੇ ਵਿੱਚ ਇੱਕ ਇਹ ਆਯੋਜਨ ਕੀਤਾ ਤੇ ਸਾਨੂੰ ਬਹੁਤ ਸਹਿਯੋਗ ਦਿੱਤਾ United Welfare Society, Red Cross Society ਨੇ। ਉਹਨਾਂ ਦੀ ਮਦਦ ਦੇ ਨਾਲ ਆਪਾਂ ਇਹ ਪੂਰਾ ਆਯੋਜਨ ਕਰ ਪਾਏ ਤੇ ਬਹੁਤ ਅੱਛਾ ਹੁੰਗਾਰਾ ਮਿਲਿਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਇਹ ਕਰ ਰਹੇ ਹਾਂ।
ਕਿੰਨੇ ਕੁ ਯੂਨਿਟ ਦੇਣ ਦੀ ਸੰਭਾਵਨਾ ਹੈ?
ਸਾਨੂੰ ਜੋ ਲੱਗ ਰਿਹਾ ਨੇ, 50 ਤੋਂ ਉੱਪਰ ਯੂਨਿਟ ਇਹਦੇ ਵਿੱਚ ਮਤਲਬ ਡੋਨੇਟ ਹੋ ਜਾਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਕਈ ਵਾਰੀ ਲੋਕ ਡਰਦੇ ਨੇ ਬਲੱਡ ਦੇਣ ਤੋਂ, ਉਹਨਾਂ ਨੂੰ ਲੱਗਦਾ ਵੀ ਸਰੀਰ 'ਚ ਕਮਜ਼ੋਰੀ ਨਾ ਆ ਜਾਵੇ।
ਨਹੀਂ, ਦੇਖੋ, ਇਹਦੇ ਵਿੱਚ ਮੈਡੀਕਲ ਰਿਸਰਚ ਵੀ ਹੋਈ ਹੈ, ਜਿਹੜਾ ਬਲੱਡ ਡੋਨੇਸ਼ਨ ਨਾਲ ਹੈਲਥ ਦੇ ਬੈਨੀਫਿਟਸ ਵੀ ਨੇ। ਠੀਕ ਹੈ, 1-2 ਘੰਟੇ ਤੁਹਾਨੂੰ ਥੋੜੀ ਰੈਸਟ ਦੀ ਲੋੜ ਹੈ, ਲੇਕਿਨ ਜਿਵੇਂ ਤੁਸੀਂ ਰਿਸਰਚ ਦੇਖੋ, ਉਹਦੇ ਵਿੱਚ ਕੁਝ ਕਾਰਡੀਓ ਦੇ ਹੈਲਥ ਬੈਨੀਫਿਟ ਨੇ, ਕਿਉਂਕਿ ਜਿਹੜਾ ਕਈ ਵਾਰ ਕੀ ਹੁੰਦਾ, ਬਲੱਡ ਜੇ ਆਪਾਂ ਨਹੀਂ ਡੋਨੇਟ ਕਰਦੇ, ਉਹਦਾ ਆਇਰਨ ਕੰਟੈਂਟ ਵੱਧ ਜਾਂਦਾ ਜਾਂ ਉਹਦੀ ਜਿਹੜੀ ਥਿਕਨੈਸ ਵੱਧਦੀ ਹੈ। ਜੇ ਆਪਾਂ ਡੋਨੇਟ ਕਰਦੇ ਹਾਂ ਤੇ ਉਹਦੇ ਹੈਲਥ ਦੇ ਬੈਨੀਫਿਟ ਵੀ ਨੇ। ਇਹ ਚੀਜ਼ ਹੈ।
ਕੁਝ ਲੋਕ ਆ ਜਿਹੜੇ ਲੜਾਈਆਂ ਝਗੜੇ ਕਰਕੇ ਖੂਨ ਡੋਲਦੇ ਹੈਗੇ।
ਜੀ ਸਰ।
ਤੇ ਇੱਕ ਪਾਸੇ ਇੱਧਰ ਆਪਾਂ ਇਹ ਜ਼ਿੰਦਗੀਆਂ ਬਚਾਉਣ ਵਾਸਤੇ ਆ, ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਜੀ। ਦੇਖੋ, ਜਿਹੜੀ ਸਭ ਤੋਂ ਜਿਹੜਾ ਇੱਕ ਇਹ ਮਹਾਵਾਕ ਹੈ, ਗੁਰਬਾਣੀ ਚ ਵੀ ਹੈ, ਨਰ ਨਰਾਇਣ ਦਾ ਰੂਪ ਹੈ।
ਤੇ ਜੇ ਇਨਸਾਨੀਅਤ ਦੇ ਨਾਂ ਤੇ ਉੱਤੇ, ਕਿਉਂਕਿ ਜਿਹੜਾ ਸਰ ਬਲੱਡ ਹੈ ਨਾ ਜੀ, ਇਹਦਾ ਕੋਈ ਸਬਸਟੀਟਿਊਟ ਨਹੀਂ ਹੈ। ਤੁਸੀਂ ਬਾਕੀ ਚੀਜ਼ ਨੂੰ ਪੈਦਾ ਕਰ ਸਕਦੇ ਹੋ, ਇਹ ਪ੍ਰਮਾਤਮਾ ਦਾ ਅਜੇ ਤੱਕ ਇਹਦਾ ਕੋਈ ਸਬਸਟੀਟਿਊਟ ਨਹੀਂ ਬਣਿਆ। ਇਨਸਾਨ ਨਹੀਂ ਬਣਾ ਸਕਦਾ ਬਲੱਡ ਨੂੰ। ਇਨਸਾਨ ਆਪਾਂ ਇੱਕ ਆਪਣਾ ਬਲੱਡ ਨੂੰ ਦਾਨ ਕਰਕੇ, ਡੋਨੇਟ ਕਰਕੇ ਆਪਾਂ ਦੂਜੇ ਦੀ ਜ਼ਿੰਦਗੀ ਬਚਾ ਸਕਦੇ ਹਾਂ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਕੈਂਪ ਬਾਰੇ?
ਜੀ, ਮੇਰਾ ਨਾਮ ਨਰੇਸ਼ ਪਠਾਣੀ ਹੈ ਤੇ ਮੈਂ ਰੈੱਡ ਕਰਾਸ ਸੁਸਾਇਟੀ ਦੇ ਵਿੱਚ ਬਤੌਰ ਫਸਟ ਏਡ ਟ੍ਰੇਨਰ ਕੰਮ ਕਰ ਰਿਹਾ। ਤੇ ਅੱਜ ਅਸੀਂ ਇੱਥੇ ਗਣੇਸ਼ਾ ਬਸਤੀ ਦੇ ਵਿੱਚ ਜਿਹੜਾ ਜੇਕੇ ਲਕਸ਼ਮੀ ਸੀਮੈਂਟ ਦੇ ਜਿਹੜੇ ਫਾਊਂਡਰ ਹੋਏ ਨੇ, ਲੇਟ ਸ਼੍ਰੀ ਹਰੀ ਸ਼ੰਕਰ ਸਿੰਘਾਨੀਆ ਜੀ, ਉਹਨਾਂ ਦੇ 92 ਜਨਮ ਦਿਨ ਦੇ ਉੱਤੇ ਅੱਜ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਹੈ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਤੇ ਇਸ ਖੂਨਦਾਨ ਕੈਂਪ ਦਾ ਜਿਹੜਾ ਉਦਘਾਟਨ ਹੈ, ਉਹ ਸਾਡੇ ਬਠਿੰਡਾ ਸ਼ਹਿਰੀ ਦੇ ਵਿਧਾਇਕ ਬਹੁਤ ਹੀ ਸਤਿਕਾਰਯੋਗ ਸਰਦਾਰ ਜਗਰੂਪ ਸਿੰਘ ਗਿੱਲ ਜੀ ਕਰਕੇ ਗਏ ਨੇ ਸੁਬਾਹ। ਤੇ ਹੁਣ ਤੱਕ ਜਿਹੜੇ ਨੇ 20-25 ਦੇ ਕਰੀਬ ਡੋਨਰ ਜਿਹੜੇ ਨੇ ਉਹ ਖੂਨਦਾਨ ਕਰ ਚੁੱਕੇ ਨੇ। ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਵਰਲਡ ਬਲੱਡ ਡੋਨਰਸ ਡੇ ਹੈ 14 ਜੂਨ, ਜਿਹੜਾ ਕਿ ਦੁਨੀਆ ਭਰ ਦੇ ਵਿੱਚ ਮਨਾਇਆ ਜਾਂਦਾ ਹੈ, ਖੂਨਦਾਨੀਆਂ ਨੂੰ ਸਤਿਕਾਰ ਦੇਣ ਵਜੋਂ ਜਿਹੜਾ ਇਹ ਦਿਵਸ ਮਨਾਇਆ ਜਾਂਦਾ ਹੈ, ਉਸ ਦੀ ਕੜੀ ਦੇ ਤਹਿਤ ਹੀ ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਦੀ ਜਿਹੜੀ ਐਕਟੀਵਿਟੀਜ਼ ਕੀਤੀ ਗਈ ਹੈ, ਉਹ ਅੱਜ ਜੇਕੇ ਲਕਸ਼ਮੀ ਸੀਮੈਂਟ ਵੱਲੋਂ ਕੀਤੀ ਗਈ ਹੈ। ਜੇਕੇ ਲਕਸ਼ਮੀ ਸੀਮੈਂਟ ਜਿਹੜਾ ਹੈ ਆਪਣੀ ਕਮਿਊਨਿਟੀ ਦੇ ਵਿੱਚ, ਭਾਈਚਾਰੇ ਦੇ ਵਿੱਚ ਖੂਨਦਾਨ ਕੈਂਪ ਜਿਹੜਾ ਲਗਾਉਣ ਦੇ ਵਿੱਚ ਮੋਹਰੀ ਰੋਲ ਅਦਾ ਕਰ ਰਿਹਾ ਹੈ। ਤੇ ਜਿੱਥੇ ਜੇਕੇ ਲਕਸ਼ਮੀ ਸੀਮੈਂਟ ਵੱਲੋਂ ਖੂਨਦਾਨ ਕੈਂਪ ਲਾਏ ਜਾਂਦੇ ਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਨੇ ਵੀ ਇਲਾਕੇ ਦੇ ਲੋਕਾਂ ਦੇ ਖੂਨਦਾਨ ਪ੍ਰਤੀ ਜਿਹੜਾ ਡਰ ਨੂੰ ਦੂਰ ਕੀਤਾ ਹੈ ਤੇ ਮੈਕਸਿਮਮ ਕੰਟਰੀਬਿਊਸ਼ਨ ਜਿਹੜੀ ਹੈ ਉਹ ਯੂਨਾਈਟਿਡ ਵੈਲਫੇਅਰ ਸੁਸਾਇਟੀ ਦੀ ਰਹਿੰਦੀ ਹੈਗੀ। ਤੇ ਅੱਜ ਰੈੱਡ ਕਰਾਸ ਸੁਸਾਇਟੀ ਵੱਲੋਂ ਮੈਂ ਇੱਥੇ ਖੂਨਦਾਨੀਆਂ ਨੂੰ ਉਤਸ਼ਾਹਤ ਕਰਨ ਵਾਸਤੇ ਜਿਹੜਾ ਹੈ ਮੈਂ ਸ਼ਾਮਲ ਹੋਇਆ ਤੇ ਇਹ ਮੂਵਮੈਂਟ ਜਿਹੜੀ ਹੈ ਖੂਨਦਾਨ ਦੀ, ਇਹ ਲੱਖਾਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਮਦਦਗਾਰ ਸਾਬਿਤ ਹੋ ਰਹੀ ਹੈ।
ਕੁਝ ਲੋਕ ਡਰਦੇ ਰਹਿੰਦੇ ਆ ਵੀ ਖੂਨਦਾਨ ਦੇ ਤੋਂ ਵੀ ਕਦੇ ਖੂਨ ਦੀ ਕਮੀ ਨਾ ਆ ਜਾਵੇ। ਇਸ ਬਾਰੇ ਕੀ ਕਹਿਣਾ?
ਨਹੀਂ, ਬਿਲਕੁਲ ਵੀ ਨਹੀਂ ਜੀ। ਇਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਇਹ ਮੂਵਮੈਂਟ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਮੈਂ 1983 ਤੋਂ ਇਸ ਮੂਵਮੈਂਟ ਨਾਲ ਜੁੜਿਆ ਹੋਇਆ ਹੈਗਾ। ਤੇ ਜਿਸ ਤਰ੍ਹਾਂ ਕਿ ਅੱਜ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਅੱਜ ਉਹਨਾਂ ਉੱਘੇ ਖੂਨਦਾਨੀਆਂ ਦਾ ਸਨਮਾਨ ਕੀਤਾ ਗਿਆ ਹੈ ਮੀਟਿੰਗ ਹਾਲ ਦੇ ਵਿੱਚ, ਜਿਨ੍ਹਾਂ ਨੇ 100 ਤੋਂ ਵੱਧ ਵਾਰ ਖੂਨਦਾਨ ਕੀਤਾ ਹੈ। ਤੇ ਉਹਨਾਂ ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਜੇਕਰ ਅਸੀਂ 125 ਵਾਰ ਵੀ ਖੂਨਦਾਨ ਕਰ ਚੁੱਕੇ ਹਾਂ ਤੇ ਸਾਨੂੰ ਜਿਹੜਾ ਹੈ ਕੋਈ ਕਿਸੇ ਕਿਸਮ ਦੀ ਸਰੀਰਕ ਤੌਰ ਤੇ ਕਮਜ਼ੋਰੀ ਮਹਿਸੂਸ ਨਹੀਂ ਹੋਈ। ਜੇ ਖੂਨਦਾਨ ਕਰਨ ਨਾਲ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਉਂਦੀ ਹੋਵੇ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਡਾਕਟਰ ਜਿਹੜੇ ਨੇ ਉਹ ਸਾਡੇ ਹਿੱਤ ਵਾਸਤੇ ਕੰਮ ਕਰਦੇ ਨੇ, ਉਹ ਕਦੇ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੁੱਕਦੇ, ਕਿਉਂਕਿ ਖੂਨ ਜਿਹੜਾ ਹੈ, ਕੋਈ ਵੀ ਵਿਅਕਤੀ 18 ਸਾਲ ਉਸ ਦੀ ਘੱਟੋ ਘੱਟ ਉਮਰ ਹੋਣੀ ਚਾਹੀਦੀ ਹੈ, 65 ਸਾਲ ਤੱਕ ਜੇਕਰ ਉਹ ਤੰਦਰੁਸਤ ਹੈ ਤਾਂ ਹਰ 3 ਮਹੀਨਿਆਂ ਬਾਅਦ ਉਹ ਖੂਨਦਾਨ ਕਰ ਸਕਦਾ ਹੈ। ਬਾਕੀ ਮੋਰ ਓਵਰ ਖੂਨਦਾਨ ਕਰਨ ਤੋਂ ਪਹਿਲਾਂ ਉਸ ਤੋਂ ਜਿਹੜੇ ਨੇ ਕੁਝ ਸਵਾਲ ਜਿਹੜੇ ਨੇ ਪੁੱਛੇ ਜਾਂਦੇ ਨੇ ਬਲੱਡ ਬੈਂਕ ਟੀਮ ਵੱਲੋਂ, ਪ੍ਰੋਪਰ ਉਹਨਾਂ ਦੇ ਜਿਹੜੇ ਕੁਝ ਐਚਬੀ ਵਗੈਰਾ ਜਿਹੜਾ ਹੈ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਹੀ ਜਿਹੜਾ ਇੱਕ ਖੂਨਦਾਨੀ ਨੂੰ ਤਿਆਰ ਕੀਤਾ ਜਾਂਦਾ ਹੈ।
ਇੱਕ ਇਹ ਹੈਗਾ ਵੀ ਫ੍ਰੀ ਚ ਸਾਰੇ ਟੈਸਟ ਵੀ ਹੋ ਜਾਂਦੇ ਹੈਗੇ ਜੀ?
ਬਿਲਕੁਲ ਜੀ, ਇਸ ਦੇ ਵਿੱਚ ਸਾਨੂੰ ਵੱਡਾ ਫਾਇਦਾ ਸਾਨੂੰ ਇਹ ਹੈ ਕਿ ਜਦੋਂ ਕੋਈ ਬੰਦਾ ਰੈਗੂਲਰ ਖੂਨਦਾਨ ਕਰਦਾ ਰਹਿੰਦਾ ਹੈ ਤਾਂ ਉਸ ਦੇ ਪੰਜ ਜਿਹੜੇ ਮੈਂਡੇਟਰੀ ਟੈਸਟ ਹੁੰਦੇ ਨੇ ਬਲੱਡ ਬੈਂਕ ਵੱਲੋਂ ਕੀਤੇ ਜਾਂਦੇ ਨੇ, ਤੇ ਜੇ ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਉਹਨਾਂ ਦੇ ਵਿੱਚ ਆਉਂਦਾ ਹੈ ਤਾਂ ਉਸ ਨੂੰ ਡੋਨਰਸ ਨੂੰ ਪਹਿਲਾਂ ਜਿਹੜਾ ਆਗਾਹ ਕਰ ਦਿੱਤਾ ਜਾਂਦਾ ਹੈ, ਤਾਂ ਫਿਰ ਉਹ ਪ੍ਰੋਪਰ ਆਪਣਾ ਉਸ ਇਨੀਸ਼ੀਅਲ ਸਟੇਜ ਉੱਤੇ ਇਲਾਜ ਵੀ ਸ਼ੁਰੂ ਕਰਵਾ ਸਕਦਾ ਹੈ। ਲੇਕਿਨ ਇਸ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਂਦੀ। ਜੇ ਕੋਈ ਬੰਦੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਨੂੰ ਇਨਫੋਰਮ ਵੀ ਜ਼ਰੂਰ ਕੀਤਾ ਜਾਂਦਾ ਹੈ ਤੇ ਸਾਨੂੰ ਵੱਧ ਚੜ੍ਹ ਕੇ ਖੂਨਦਾਨ ਕਰਨਾ ਚਾਹੀਦਾ ਹੈ। ਧੰਨਵਾਦ।